ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਅੱਜ ਬਾਬੇ ਦਾ ਨਾਮ ਲੈ ਕੇ ਕਰਤਾ ਕੰਮ ਕੱਦੂ ਦਾ ਸ਼ੁਰੂ। ਤੇ ਗਰਮੀ ਥੋੜ੍ਹੀ ਪੈਣ ਕਰਕੇ ਖੇਤ ਭਰਨੇ ਜਿਹੇ ਘੱਟ ਆਉਂਦੇ ਆ। ਤੇ ਬਾਕੀ ਹੌਲੀ ਹੌਲੀ ਕਰਕੇ ਮੌਸਮ ਠੰਡਾ ਹੋਣ ਲੱਗ ਗਿਆ, ਲੱਗ ਗਿਆ ਹੁਣ ਪਾਣੀ ਤੁਰਨ। ਠੀਕ ਹੈ ਜੀ। ਤੇ ਕਰਤਾ ਆਪਾਂ ਨੇ, ਪਹਿਲਾਂ ਮਾਰੂੰਗੇ ਦੋ ਵਾਰ ਫਾਲੀਆਂ ਤੇ ਉਹ ਤੋਂ ਬਾਅਦ ਮਾਰੂੰਗੇ ਤਿੰਨ ਜਾਂ ਚਾਰ ਵਾਰ ਸੁਹਾਗਾ। ਠੀਕ ਹੈ ਜੀ, 1 ਕਿੱਲੇ ਦਾ ਆਪਾਂ ਨੇ ਇੱਕੇ ਬਣਾਇਆ ਵਾ ਸਿਰੇ ਤੱਕ। ਬਾਹ ਪਾਈਪ ਲਾਈਨ ਇੱਥੋਂ ਢੱਕਣ ਖੋਲ ਦਈਦਾ। ਆ ਨਜ਼ਾਰੇ ਆ ਫਿਰ, ਜਾਈ ਜਾਂਦਾ ਫਾਹੇ ਵੱਢਦਾ। ਤੇ ਬਾਕੀ ਹਲੇ ਕਿਸੇ ਕਿਸੇ ਨੇ ਸ਼ੁਰੂ ਕਰਿਆ, ਸਾਰਿਆਂ ਨੇ ਤਾਂ ਕਰਿਆ ਨਹੀਂ ਹੈਗਾ। ਠੀਕ ਹੈ ਨੀ, ਜਿਹਨੇ ਆਲੂ ਉਲੂ ਲਾਉਣੇ ਉਹ ਆਪਣਾ ਸ਼ੁਰੂ ਕਰਨ ਲੱਗ ਗਏ। ਹਵਾ ਵਧੀਆ ਚੱਲਦੀ ਤੀ। ਅੱਜ ਇੱਥੇ ਹੀ ਮੰਜੇ ਪਰੇ ਲੱਗੇ ਡੇਰੇ ਸਾਰਾ ਦਿਨ। ਬਸ ਗਰਮੀ ਲੱਗੀ ਜਾਂਦੀ ਹੈ, ਕਦੇ ਪਾਣੀ ਪੀ ਲਿਆ। ਠੀਕ ਹੈ ਜੀ, ਛਾਂ ਹੈਗੀ ਹੈ ਨਿੰਮ ਦੀ। ਬਸ ਚੱਲੀ ਜਾਂਦਾ ਹੌਲੀ ਹੌਲੀ ਕਰਕੇ ਲਾਈ ਜਾਣੀ। ਕਿੱਲਾ ਖੰਡ ਅੱਜ ਲਾ ਲਿਆ, ਕਿੱਲਾ ਕੱਲ੍ਹ ਨੂੰ ਲਾ ਲਿਆ, ਕਿੱਲਾ ਪਰਸੋਂ ਨੂੰ ਲਾ ਲਿਆ। ਬਾਕੀ ਝੋਟੇ ਨੂੰ ਗਰੀਸ ਗਰੂਸ ਮਾਰਤਾ ਆਪਾਂ ਨੇ ਤੇ ਹੁਣ ਪਾਣੀ 'ਚ ਵੜੂਗਾ ਇਹ। ਬਾਕੀ ਇਹਦੀ ਕੋਈ ਚੀਜ਼ ਹੋਰ ਤਾਂ ਢਕਣੀ ਨਹੀਂ ਪੈਂਦੀ ਜ਼ਿਆਦਾ, ਐਡਾ ਕੋਈ ਰੌਲਾ ਨਹੀਂ ਹੁੰਦਾ। ਆਪਾਂ ਟਿੱਕ ਕੇ ਚਲਾਉਂਦੇ, ਬਹੁਤਾ ਲਵੇੜੀ ਦਾ ਹੈ ਨਹੀਂ, ਆਰਾਮ ਨਾਲ ਜਿੰਨਾ ਚੱਲੇ। ਹੌਰਨ ਹੂਰਨਾਂ ਨੂੰ ਲਾ ਤੇ ਲਫਾਫੇ ਮੂਹਰੇ। ਠੀਕ ਹੈ ਜੀ। ਬਾਕੀ ਖੇਤ ਪੱਕੇ ਆ, ਪੱਕੇ ਖੇਤ ਲੱਗੇ ਮੈਂ ਕੋਈ ਐਡਾ ਰੌਲਾ ਨਹੀਂ ਪੈਂਦਾ, ਫਸਣੇ ਫੁਸਣੇ ਵਾਲਾ ਕੰਮ ਹੁੰਦਾ ਨਹੀਂ। ਆਰਾਮ ਨਾਲ ਚਲਾਈ ਜਾਈਦਾ, ਫਿਰ ਬਹੁਤਾ ਗਾਰਾ ਗੂਰਾ ਨਹੀਂ ਉੱਪਰ ਚੜ੍ਹਦਾ। ਜਾਂ ਹਵਾ ਬਣਦੀ ਹੈ ਫਿਰ ਤਾਂ ਫੁਆਰਾ ਹੀ ਮਾਰਦੀ ਉੱਪਰ ਨੂੰ। ਹਵਾ ਬਣਨੇ ਤੇ ਇੱਕ ਅੱਧਾ ਜ਼ਰੂਰ ਉਰੇ ਵੀ ਹਵਾ ਵਾਲਾ ਰੱਖੇ ਕਰੋ, ਹਰੇਕ ਨੱਕੇ ਦੇ ਕੋਲ ਹਵਾ ਵਾਲਾ ਹੋਣਾ ਜ਼ਰੂਰੀ ਹੈ। ਸਾਡੇ ਮੋਟਰ ਕੋਲ ਹੈ ਤੇ ਅੱਗੇ ਹੈਗੇ ਆ ਜਿੰਨ ਲੰਬੀ ਹੈ, ਪਰ ਹਰੇਕ ਨੱਕੇ ਕੋਲ ਹੋਣਾ ਚਾਹੀਦਾ ਹਵਾ ਵਾਲਾ। ਤੇ ਵਧੀਆ ਪਾਣੀ ਟਿੱਕ ਕੇ ਚੱਲੀ ਜਾਂਦਾ ਆਰਾਮ ਨਾਲ।